ਸੰਦੂਕ ਲੋਨੀ ਦੇ ਵਿੱਚ ਆਮ ਆਦਮੀ ਪਾਰਟੀ ਦਫ਼ਤਰ ਦਾ ਉਦਘਾਟਨ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਵੱਲੋਂ ਕੀਤਾ ਗਿਆ ਅਰਦਾਸ ਤੋਂ ਬਾਅਦ ਊਰੀਬਨ ਕੱਟ ਕੇ ਉਦਘਾਟਨ ਕੀਤਾ ਗਿਆ ਇਸ ਮੌਕੇ ਵਿਧਾਇਕ ਨੇ ਕਿਹਾ ਕਿ ਹਲਕੇ ਦਾ ਹਰ ਨਿਵਾਸੀ ਆਪਣੀ ਸਮੱਸਿਆ ਲੈ ਕੇ ਪਾਰਟੀ ਦਫ਼ਤਰ ਆ ਸਕਦਾ ਅਤੇ ਉਹ ਹਮੇਸ਼ਾ ਹਾਲੇ ਤਤ ਪਰ ਰਹਣਗੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸਰਕਾਰ ਲੋਕਾਂ ਦੀ ਹਿੱਤਾਂ ਲਈ ਅਵਚਨ ਬੁੱਧ ਸਮਾਰੋਹ ਵਿੱਚ ਪਾਰਟੀ ਅਧਿਕਾਰੀਆਂ ਤੇ ਵਰਕਰਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ ਸਾਡੇ ਸਾਰੇ ਭਰਾ ਆਰਾਮਗੜ ਦੀ ਜਵਾਨਾ ਸਾਹਿਬ ਸਾਡੇ ਨਗਰ ਪੰਚਾਇਤ ਪਾਸੋਂ ਦੀ ਟੀਮ ਸਾਡੇ ਵਲੰਟੀਅਰ ਸਰਵਾਨਾਂ ਨੇ ਮਨ ਕਾਮੇ ਸੀ ਜੇ ਤੁਹਾਨੂੰ ਆਫਿਸ ਤੇ ਖੋਲਣਾ ਚਾਹੀਦਾ ਕਿ ਕਈ ਵਾਰੀ ਕੋਈ ਬਜ਼ੁਰਗ ਹੁੰਦਾ ਜਦੋਂ ਮੈਡੀਕਲ ਫਿਟਨੈਸ ਨਹੀਂ ਕਿਸੇ ਨੂੰ ਡਾਕਟਰਾਂ ਨੂੰ ਜਾਣ ਬੜੀ ਤਕਲੀਫ ਹੁੰਦੀ ਹੈ ਪਾਸੋਂ ਤੋਂ ਨਾਪੇ ਜਾਣਾ ਤੇ ਉਹਨਾਂ ਦੀ ਸਭ ਦੀ ਮੰਗ ਨੂੰ ਦੇਖਦੇ ਹੋਏ ਅੱਜ ਪਾਸੋਂ ਦੇ ਵਿੱਚ ਆਮ ਆਦੀ ਪਾਰਟੀ ਦਾ ਜਿਹੜਾ ਜੀ ਮੁੱਖ ਦਫ਼ਤਰ ਖੋਲਿਆ ਪਾਸੋਂ ਦਾ ਜਿਹਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਪ੍ਰੋਪਰ ਸਟਾਫ ਬੈਠਾ ਹੈਗਾ ਔਰ ਕੋਈ ਵੀ ਪੈਨਪਰਾ ਨਾਬਾ ਦੇ ਇਹ ਪਿੰਡਾਂ ਦੇ ਵਿੱਚ ਇਸ ਫਾਸੋ ਵੱਲੇ ਪਿੰਡਾਂ ਚੋਂ ਫਾਸੋ ਸ਼ਹਿਰ ਚੋਂ ਕੋਈ ਵੀ ਜਿਹੜੇ ਕੋਈ ਕੰਮ ਦੇ ਸਬੰਧੇ ਵਿੱਚ ਆਉਣਾ ਚਾਹੁੰਦੇ ਆ ਤੁਹਾਨੂੰ ਨਾ ਭਿਉਂ ਦੀ ਲੋੜ ਨਹੀਂ ਤੁਸੀਂ ਫਾਸੋ ਦਫ਼ਤਰ ਦੇ ਵਿੱਚ ਆਓ ਹਰੇਕ ਚੀਜ਼ ਦੀ ਮੋਨਿਟਰਿੰਗ ਹੋਏਗੀ ਔਰ ਹਰੇਕ ਦਾ ਕੰਮ ਜਿਹੜਾ ਜਿਹੜਾ ਫੈਲ ਦੇ ਅਧਾਰ ਤੇ ਅਸੀਂ ਕਰਨੀ ਕਰਾਂ ਪਹਿਲਾਂ ਵੀ ਕੋਸ਼ਿਸ਼ ਕਰਦੇ ਜਿਵੇਂ ਹਲਕਾ ਨਾਬਾ ਦਾ ਮੁੱਖ ਦਫ਼ਤਰ ਨਾਬਾ ਚੱਲ ਰਿਹਾ ਉੱਥੇ ਵੀ ਬਹੁਤ ਸਾਰੀ ਸੰਕਟਾਂ ਹੋਈਆਂ ਤੇ ਇਹ ਆਫਿਸ ਦੇ ਨਾਲ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲੇਗਾ ਔਰ ਹਫ਼ਤੇ ਦੇ ਵਿੱਚ ਦੋ ਦਿਨ ਮੈਂ ਤਾਂ ਆਪੇ ਚ ਬੈਠਾ ਕਰਨਾ ਔਰ ਆਪ ਸੰਗਤ ਨਾਲ ਗੱਲਬਾਤ ਕਰਕੇ ਜਿਹੜੀ ਲੋਕ ਮਿਲਣੀ ਹੈ ਕਿਹੜੇ ਕਿਹੜੇ ਦਿਨ ਡਿਸਾਈਡ ਕੀਤੇ ਇਥੇ ਮੈਂ ਸੋਚਦਾ ਸੀ ਕਿ ਮੈਂ ਸੋਮਵਾਰ ਜਾਂ ਸ਼ੁੱਕਰਵਾਰ ਦੋ ਦਿਨ ਐਸੀ ਹੁਣ ਜਿਹੜੇ ਪਾਸੋਂ ਮੁੱਖ ਅਫੀਸ ਤੋਂ ਵਾਸਤੇ ਰੱਖੇ ਜਾਂ ਔਰ ਮੈਂ ਅਰਵਿੰਦ ਕੇਜੀਵਾਲ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿਉਂਕਿ ਪਾਰਟੀ ਹਮੇਸ਼ਾ ਇਹ ਚਾਹੁੰਦੀ ਹੈ ਕਿ ਸੰਗਠਨ ਮਜ਼ਬੂਤ ਹੋਵੇ ਪਾਰਟੀ ਮਜ਼ਬੂਤ ਹੋਵੇ ਲੋਕਾਂ ਦੇ ਨਾਲ ਗਰਾਊਂਡ ਲੈਵਲ ਤੱਕ ਜੁੜਿਆ ਜਾਵੇ ਇਹ ਮੈਂ ਤੁਹਾਨੂੰ ਦਿਖਾਇਆ ਜੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸਾਡੀਆਂ ਪਿੰਡਾਂ ਜਿਨੇ ਰਾਜਿੰਦਰ ਕੋਟ ਜਿਹੜੇ ਸਾਡੇ ਕੋਆਰਡੀਨੇਟਰ ਨੇ ਮਹਿਲਾ ਵਿੰਗ ਬਰਨਸਪਾ ਨਾ ਪਾ ਦੇ ਤੇ ਬਹੁਤ ਮਿਹਨਤ ਕਰ ਰਿਹਾ ਪਿੰਡਾਂ ਦੇ ਵਿੱਚ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ ਔਰ ਹਰੇਕ ਵਿੰਗ ਦੀਆਂ ਮੀਟਿੰਗਾਂ ਐਸਸੀ ਵਿੰਗ ਹੋ ਗਿਆ ਟ੍ਰੇਡ ਵਿੰਗ ਹੋ ਗਿਆ ਪਾਰ ਵਿੰਗ ਹੋ ਗਿਆ ਮਹਿਲਾ ਵਿੰਗ ਹੋ ਗਿਆ ਬੀਸੀ ਵਿੰਗ ਹੋ ਗਿਆ ਤੇ ਕਿੰਨੇ 15 ਦੇ ਆਸ-ਪਾਸ ਵਿੰਗ ਨੇ ਜਿੱਦੀਆਂ ਮੀਟਿੰਗਾਂ ਲਗਾਤਾਰ ਪਿੰਡਾਂ ਦੇ ਵਿੱਚ ਚੱਲ ਰਹੀਆਂ ਨੇ ਔਰ ਲਗਾਤਾਰ ਆਵਾਜ਼ ਦੀ ਪਾਰਟੀ ਇਹ ਜਿਹੜੀ ਸੋਚ ਰਹੀ ਹੈ ਕਿ ਗਰਾਊਂਡ ਲੈਵਲ ਤੇ ਜਿਹੜੇ ਅਸੀਂ 2022 ਤੋਂ ਪਹਿਲਾਂ ਵਾਅਦੇ ਕੀਤੇ ਸੀ ਜਿਨ੍ਹਾਂ ਨੂੰ ਅਸੀਂ ਗਰੰਟੀ ਕਹਿੰਦੇ ਸੀ ਉਹਦੇ ਵਿੱਚੋਂ ਤਕਰੀਬਨ ਕਿੰਨੇ 6 ਦੇ ਵਿੱਚੋਂ 5 ਕੰਪਲੀਟ ਹੋ ਗਈਆਂ ਜੀ ਇੱਕ ਲਾਸਟ ਗਰੰਟੀ ਰਹਿੰਦੀ ਹੈ ਉਹ ਹੈ ਜੀ ਕਿ 1100 ਪੀਆ ਨਿਵਾਸਾਂ ਨੂੰ ਉਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਅਗਲੇ ਬਜਟ ਦੇ ਵਿੱਚ ਉਹ ਵੀ ਅਨਾਉਂਸ ਕਰਨਾ ਜਾਏਗਾ ਸੋ ਇਹ ਬਹੁਤ ਵੱਡੀ ਜਿਹੜੀ ਭਗਵੰਤ ਮਾਨ ਸਰਕਾਰ ਦੀ ਸੋਚ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਲਿਆਉਣਾ ਲੋਕਾਂ ਦਾ ਬਹੁਤ ਵੱਡਾ ਫਤਵਾ ਜਿਹੜਾ ਜੀ ਇਤਿਹਾਸਕ ਮਿਲਣਾ ਆਵਾਦੀ ਪਾਰਟੀ ਨੂੰ ਇਹ ਇੱਕ ਜ਼ਿੰਮੇਵਾਰੀ ਹੈ ਜਿਹੜੀ ਕਿਸੇ ਪੱਤੇ ਬਹਿ ਕੇ ਕਿਸੇ ਗੱਦੀ ਦੇ ਉੱਪਰ ਬਹਿ ਕੇ ਕਿਸੇ ਕੁਰਸੀ ਦੇ ਉੱਪਰ ਬਹਿ ਕੇ ਉਹ ਜ਼ਿੰਮੇਵਾਰੀ ਨਿਭਾਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ ਜਿਵੇਂ ਮੁੱਖ ਮੰਤਰੀ ਸਾਹਿਬ ਦਿਨ ਦਾ ਕੰਮ ਕਰ ਰਹੇ ਸਾਡੇ ਮਿਨਿਸਟਰ ਸਾਹਿਬਾਨ ਕੰਮ ਕਰ ਰਹੇ ਸਾਡੇ ਐਮਐਲਏ ਸਾਹਿਬਾਨ ਕੰਮ ਕਰ ਰਹੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿਹੜੇ ਵੀ ਕੰਮ ਹੋਣੇ ਦੇਖੋ ਕੰਮ ਤਾਂ ਹੋਣੇ ਆ ਫਾਈਨਾਂਸ ਦੇ ਮਤਲਬ ਕਿ ਜਿਵੇਂ ਜਿਵੇਂ ਬਜਟ ਆਉਗਿਆ ਸਰੀਕਾ ਨਾ ਕੰਮ ਹੋਣੇ ਕਈ ਵਾਰੀ ਆਪਾਂ ਇਹ ਸੋਚਦੇ ਆ ਕਿ 5 ਸਾਲ ਦੇ ਕ ਪੰਜ ਸਾਲ ਦੀ ਸਰਕਾਰ ਦੇ ਵਿੱਚ ਸ਼ਾਇਦ ਸਾਰੇ ਕੰਮ ਹੋ ਜਾਂਦੇ ਏ ਇਦਾਂ ਦੀ ਨਹੀਂ ਹਰ ਹਰ ਚੀਜ਼ ਦਾ ਇੱਕ ਸਿਸਟੇਮੈਟਿਕਲੀ ਹੁੰਦਾ ਜੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਵੇਂ 600 ਗਿਗਟ ਬਿਜਲੀ ਪੂਰਾ ਪੰਜਾਬ ਉਹਦਾ ਆਨੰਦ ਲੈ ਰਿਹਾ ਜੀ ਪਿਛਲੇ 350 ਹਰ ਔਰ 50 55000 ਤੋਂ ਉੱਪਰ ਨੌਕਰੀਆਂ ਜਿਹੜੀਆਂ ਮਿਲ ਗਈਆਂ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਤੁਸੀਂ ਦੇਖੋਗੇ ਪਹਿਲਾਂ ਟੈਂਡਰ ਲੱਗਦੇ ਸੀ ਠੇਕੇ ਤੇ ਵਰਕਰ ਜਿਹੜੇ ਰੱਖੇ ਜਾਂਦੇ ਸੀ ਹੁਣ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਹੁਣ ਠੇਕੇ ਤੇ ਮੁਲਾਦਮ ਨਹੀਂ ਸਾਰੇ ਪਰਮਾਨੈਂਟ ਹੋ ਗਏ ਤੇ ਇਸ ਤੋਂ ਬਾਅਦ ਇਹ ਪਾ ਗੱਲ ਕਰੀਏ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਜੀ ਉਹ ਮੇਰਾ ਖਿਆਲ ਆ ਇਹ ਇਤਿਹਾਸਿਕ ਕੰਮ ਹੈ ਜੀ ਜਿਹੜਾ ਮੁੱਖ ਮੰਤਰੀ ਇਹ ਸੀ ਵਾਦਾ ਵੀ ਨਹੀਂ ਕੀਤਾ ਸੀ ਇਹ ਕੋਈ ਗਰੰਟੀ ਵੀ ਨਹੀਂ ਦਿੱਤੀ ਸੀ ਉਹ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਜੀ ਉਹ ਪਹੁੰਚ ਰਿਹਾ ਔਰ ਜਿਹੜੀ ਕੋਈ ਮੜੀ-ਮੁੱੜੀ ਕਮੀ ਪੇਸ਼ੀ ਆ ਉਹ ਅਗਲੇ 6 ਮਹੀਨਿਆਂ ਚ ਪੂਰੀ ਹੋ ਜਾਣੀ ਹੈ ਨਹਿਰਾਂ ਪੱਕੀਆਂ ਹੋ ਗਈਆਂ ਕਿਸੇ ਨੇ ਸੋਚਿਆ ਸੀ ਜਿੰਨਾ ਨਾ ਪੱਕੀਆਂ ਹੋ ਜਾਂਦੀਆਂ ਕਿਸੇ ਨੇ ਸੋਚਿਆ ਸੀ ਕਿ ਕਿ 100 ਕਿੜੇ ਪਿੱਛੇ ਇੱਕ ਮੋਗਾ ਲੱਗ ਜਾਏਗਾ ਪਾਣੀ ਦਾ ਹਰੇਕ ਟੇਲ ਦਾ ਪਾਣੀ ਜਿਹੜਾ ਖੇਤਾਂ ਤੱਕ ਪਹੁੰਚੂਗਾ ਇਹ ਇਤਿਹਾਸਿਕ ਕੰਮ ਹੋਇਆ ਹੈ ਉਸ ਤੋਂ ਬਾਅਦ ਆਦ ਸਕੂਲਾਂ ਦਾ ਆਪਾਂ ਪਾਸੇ ਬੈਠੇ ਆ ਤੁਸੀਂ ਸਾਰੇ ਪੱਤਰਕਾਰ ਭਰਾਓ ਪਾਸੋਂ ਦਾ ਅਮੀਨਾ ਸਕੂਲ ਜਿਹੜਾ ਬਣ ਰਿਹਾ ਜੀ ਆਪਣੇ ਆਪ ਦੇ ਵਿੱਚ ਮਿਸਾਲ ਹੈ ਜੀ ਐਸੇ ਵਾਸ਼ਰੂਮ ਐਸੇ ਕਲਾਸਰੂਮ ਐਸਾ ਸਿਸਟਮ ਬਣ ਰਿਹਾ 11 ਕਰੋੜ ਰੁਪਏ ਦੇ ਨਾਲ ਅਮੀਨਾ ਸਕੂਲ ਬਣਾਇਆ ਇਸ ਤੋਂ ਬਾਅਦ ਜਿਹੜਾ ਬॉय ਸਟੂਲ ਹੈ ਜੀ ਨਾਬਾ ਦੇ ਵਿੱਚ ਉਹ ਵੀ ਅਮੀਨਾ ਸਕੂਲ ਆ ਦੋ ਸਕੂਲ ਨੇ ਵਿਧਾਨ ਸਭਾ ਨਾਬਾ ਦੇ ਅਮੀਨਾ ਉਹਦੇ ਵਿੱਚ ਵੀ ਮੈਨੂੰ ਭਾਈ ਸਾਹਿਬ ਦੱਸਦੇ ਜੀ ਕੋਈ ਜਾ ਕੇ ਆਏ ਕਹਿੰਦੇ ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਕਦੇ ਵੀ ਇਸ ਲੈਵਲ ਦਾ ਕੰਮ ਇੱਥੇ ਹੋਊਗਾ ਮੈਂ 80 ਲੱਖ ਦਾ ਚੈੱਕ ਦੇ ਕੇ ਆ ਜੀ ਪਿੱਛੇ ਉਹ ਕੰਮ ਸ਼ੁਰੂ ਹੋ ਗਿਆ ਜੀ ਤੇ ਇਹ ਜਿਹੜੀ ਸਿਹਤ ਹੈ ਜੀ 2 ਅਕਤੂਬਰ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਸਿੰਘ ਜੀ ਬਹੁਤ ਵੱਡੀ ਅਨਾਉਂਸਮੈਂਟ ਉਹਨੇ ਕੀਤੀ ਹੋਈ ਹੈ ਲਾਗੂ ਕਰਨ ਜਾ ਰਹੇ ਹੈ ਕਿ ਹਰੇਕ ਪਰਿਵਾਰ ਦਾ ਪੰਜਾਬ ਦੇ ਹਰੇਕ ਪਰਿਵਾਰ ਦਾ ਚਾਹੇ ਕਿ ਪਰਿਵਾਰ ਚ 2 ਜੀ ਨੇ ਚਾਹੇ 4 ਨੇ ਚਾਹੇ 6 ਨੇ ਚਾਹੇ 10 ਨੇ 10 ਲੱਖ ਰੁਪਈਆ ਜਿਹੜਾ ਹੈ ਜੀ ਸਿਹਤ ਬੀਮਾ ਦਾ ਸਰਕਾਰ ਲਾਗੂ ਕਰਨ ਜਾ ਰਹੀ ਜਿਹਦੇ ਵਿੱਚ ਉਹਦਾ ਸਾਰਾ ਦਾ ਇਲਾਜ ਹੋਊਗਾ ਸੋ ਕਿੱਡੀ ਵੱਡੀ ਗੱਲ ਹੋ ਗਈ ਇਹ ਕਿਉਂ ਹੋਇਆ ਜੇ ਇੱਕ ਇਮਾਨਦਾਰ ਸਰਕਾਰ ਆਈ ਜੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਅਸੀਂ 82 ਪਹਿਲੀ ਵਾਰ ਜਿੱਤ ਕੇ ਆਏ ਟੋਟਲ 92 ਸੀ 82 ਪਾ ਜਿੱਤ ਕੇ ਆਏ 82 ਜਿਹੜੇ ਹਾਰੇ ਨੇ ਉਹ ਕੌਣ ਸੀ ਜਿਹੜੇ ਲੰਬੇ ਸਮੇਂ ਤੋਂ ਕੁਰਲੀ ਮਾਰ ਕੇ ਬੈਠੇ ਸੀ ਕੋਈ 4 ਵਾਰ ਐਮਐਲਏ ਕੋਈ 5 ਵਾਰ ਐਮਐਲਏ ਕੋਈ 6 ਵਾਰ ਐਮਐਲਏ ਕੋਈ 3 ਵਾਰ ਮਨਿਸਟਰ ਕੋਈ 4 ਵਾਰ ਮਨਿਸਟਰ ਉਹ ਲੋਕ ਹਾਰੇ ਨੇ ਅੱਜ ਮੇਰੇ ਵਰਗਾ ਬੰਦਾ ਮੈਂ ਆਪਣੀ ਤਨਖਾਹ ਵੀ ਜਿਹੜੀ ਹੈ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਤਨਖਾਹ ਮੇਰੇ ਖਾਤੇ 'ਚ ਆਉਂਦੀ ਹੈ ਮੈਂ ਆਪਣੇ ਖਾਤੇ ਦੇ ਵਿੱਚੋਂ ਲੋੜਵੰਦ ਪਰਿਵਾਰ ਜਿਹੜੇ ਨੇ ਕਿਸੇ ਗਰੀਬ ਦੀ ਸ਼ਾਦੀ ਆ ਉਹਨੂੰ ਰਾਸ਼ਨ ਭੇਜ ਦਿੰਦਾ ਕਿਸੇ ਪੈਨ ਨੂੰ ਸਲਾਈ ਮਸ਼ੀਨ ਚਾਹੀਦੀ ਆ ਸਲਾਈ ਮਸ਼ੀਨ ਕਿਸੇ ਮੇਰੇ ਭਰਾ ਦਾ ਇੱਕ ਮੰਗੇਵਾਲ ਖੱਚਰ ਸੀਗਾ ਉਹ ਕਰੰਟ ਲਾ ਕੇ ਮਰ ਗਿਆ ਮਨ ਪੈਜ ਦਿੱਤੇ ਕਿ ਤੁਸੀਂ ਆਪ ਦਾ ਖੱਚਰ ਲਓ ਇੱਥੇ ਇੱਕ ਰਾਇਮਨ ਮਾਜਰੀ ਮੱਝ ਕਰੰਟ ਨਾ ਮਾਰ ਗਈ ਮੈਨੂੰ ਇਹ ਪੈਸੇ ਦੇਣੇ ਨੇ ਉਹ ਭਰਾ ਨੂੰ ਮੈਂ ਕਿ ਤੁਹਾਨੂੰ ਮੱਛ ਮੈਂ ਲੈ ਕੇ ਤਾਉਂਗਾ ਜੀ ਇਹ ਇਹ ਐਮਐਲਏ ਦਾ ਇੱਕ ਕਿਰਦਾਰ ਨਹੀਂ ਸੀ ਹੁੰਦਾ ਜੀ ਪਹਿਲਾਂ ਇਦਾਂ ਦਾ ਲੋਕ ਸੋਚਦੇ ਸੀ ਵੀ ਐਮਐਲਏ ਸਿਰਫ ਪੈਸੇ ਕੱਢੇ ਕਰਨ ਵਾਲੇ ਨੇ ਕਿ ਜਿਹੜਾ ਫਰਪਨਾਣਾ ਸਿਸਟਮ ਹੈਗਾ ਹਾਂ ਜੀ ਬੈਠੋ ਤੁਸੀਂ ਆਮ ਆਦਮੀ ਪਾਰਟੀ ਦੀਆਂ ਸੁਵਿਧਾਵਾਂ ਗਰੰਟੀਆਂ ਬਾਰੇ ਦੱਸ ਰਹੇ ਹੋ ਔਰ ਤੁਸੀਂ ਹਾਰੀ 10 ਲੱਖ ਦਾ ਬੀਮੇ ਦੀ ਗੱਲ ਕੀਤੀ ਹੈ ਰਵੀ ਸਿੰਘ ਬਿੱਟੂ ਦਾ ਬਿਆਨ ਹੈ ਵੀ ਹਜੇ ਤੱਕ ਮਹਿਲਾਵਾਂ ਨੂੰ 1000 ਰੁਪਏ ਤਾਂ ਦੇ ਨਹੀਂ ਸਕੇ 10 ਦਾ ਬੀਮਾ ਵੀ ਤੁਹਾਨੂੰ ਲੈਣਗੇ ਦੇਖੋ ਬਿੱਟੂ ਸਾਹਿਬ ਚਲੋ ਭਰਾ ਨੇ ਆਪਣੇ ਕੋਈ ਨਹੀਂ ਉਹਨਾਂ ਉਹਨਾਂ ਦਾ ਕਹਿਣਾ ਫਰਜ਼ ਹੈ ਜੀ ਸਾਡਾ ਸੁਣਨਾ ਫਰਜ਼ ਹੈ ਹੁਣਾ ਦੇਖੋ ਮੈਂ ਇੱਕ ਇੱਕ ਬੜਾ ਮੂਚ ਇੰਪੋਰਟੈਂਟ ਪਾਟ ਗਿਆ ਕਿ ਫਾਈਨਾਂਸ ਤੋਂ ਬਿਨਾ ਕੋਈ ਵੀ ਚੀਜ਼ ਜੇ ਪਾਪਾ ਘਰ ਬਣਾਈਏ ਬਿਨਾ ਪੈਸੇ ਕਰ ਲੋਗੇ ਹਰ ਚੀਜ਼ ਨੂੰ ਕਹਿਣੀ ਮੈਂ ਬਿੱਟੂ ਜੀ ਨੂੰ ਪੁੱਛਣਾ ਚਾਹਣਾ ਜਦੋਂ ਕੈਪਟਨ ਮਿੰਦਰ ਸਿੰਘ ਜੀ ਚੀਫ ਮਿਨਿਸਟਰ ਸੀਗੇ ਜਦੋਂ ਗੁਟਕਾ ਸਾਹਿਬ ਜੀ ਸੌਂਗ ਠਾ ਕੇ ਕਹਿੰਦੇ ਸੀ ਕਿ 4 ਹਫ਼ਤਿਆਂ ਦੇ ਵਿੱਚ ਨਸ਼ਾ ਬੰਦ ਕਰਾਂਗੇ ਅਸੀਂ ਘਰ ਘਰ ਨੌਕਰੀ ਦੇ ਦੇਾਂਗੇ ਜੀ ਅਸੀਂ ਅਸੀਂ ਕਿਸਾਨਾਂ ਦਾ ਕਰਜ਼ਾ ਉਹ ਕਰਤਾ ਸੀ ਕਿ ਉਹਨਾਂ ਨੇ 5 ਸਾਲ ਵੀ ਨਿਕਲ ਗਏ ਜੀ ਬਿੱਟੂ ਜੀ ਕਾਂਗਰਸ ਦੇ ਵਿੱਚੋਂ ਬੀਜੇਪੀ ਦੇ ਵਿੱਚ ਚਲੇ ਗਏ ਆਪਣਾ ਮੰਤਰੀ ਵੀ ਨੇ ਉਹ ਕਈ ਚੀਜ਼ਾਂ ਜਿਹੜੀਆਂ ਨੇ ਕਈ ਚੀਜ਼ਾਂ ਜਿਹੜੀਆਂ ਨੇ ਨਾ ਜੀ ਉਹ ਆਪੋਜੀਸ਼ਨ ਨੂੰ ਮਜਬੂਰੀ ਦੇ ਜਾਨੇ ਕਹਿਣਾ ਪੈਂਦਾ ਕਿਉਂਕਿ ਜਦੋਂ ਤੁਹਾਡੇ ਚਾਰਪਰਾ ਕੈਮਰਾ ਲੈ ਕੇ ਖੜ ਜਾਂਦੇ ਆ ਉਹਨਾਂ ਨੂੰ ਲੱਗਦਾ ਕਿ ਹੁਣ ਕੁਝ ਨਾ ਕੁਝ ਤਾਂ ਬੋਲਣਾ ਹੀ ਪੈਣਾ ਨੇ ਤੇ ਮੈਂ ਆਪਣੀ ਗੱਲ ਕਰਦਾ ਜੀ ਸਰੰਦ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਦੀਵਾਨ ਟੋਟਰ ਮਲ ਜੀ ਜਿਹੜੇ ਉਸ ਵਕਤ ਇੱਕ ਦੀਵਾਨ ਇੱਕ ਬਹੁਤ ਵੱਡਾ ਵਾਧਾ ਹੁੰਦਾ ਸੀ ਉਸ ਪਾਦੇ ਉੱਪਰ ਬੈਠੇ ਜਗੇ ਉਹਨਾਂ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹ ਨਹੀਂ ਮੰਨੇ ਕਹਿੰਦੇ ਨੇ ਜੀ ਖੜੀਆਂ ਕਰਕੇ ਚਲੋ ਤਾਂ ਉਹ ਉਹ ਕੀਮਤ ਦੇ ਕੇ ਉਹਨਾਂ ਨੇ ਜਿਹੜਾ ਜੀ ਉਹਨਾਂ ਦਾ ਉਹ ਜਗ੍ਹਾ ਲਈ ਤੇ ਉਹਨਾਂ ਦੀ ਯਾਦ ਜਿਹੜੀ ਹੈ ਜੀ ਬਿਲਕੁਲ ਟਹਿ ਟਹਿ ਨਹੀਂ ਹੋ ਗਈ ਸੀ ਐਨ ਆਰ ਆ ਭਰਾਣੇ ਸਾਡੇ ਅਮਰੀਕਾ ਤੋਂ ਕੈਨੇਡਾ ਤੋਂ ਅਸੀਂ ਸਾਰਿਆਂ ਨੇ ਇਕੱਠੇ ਹੋ ਗਏ ਇੱਕ ਹੰਬੜਾ ਮਾਰਿਆ ਮੈਂ ਆਪਣੀ ਤਨਖਾਹ ਦੇ ਵਿੱਚੋਂ 11 ਲੱਖ ਰੁਪਏ ਦਾ ਚੈੱਕ ਦੇ ਕੇ ਆਇਆ ਪਰ ਉਹ ਦੀਵਾਨ ਏ ਟੋਟਰ ਮਲ ਦੀ ਯਾਦ ਦੇ ਵਿੱਚ ਜੀ ਜਹਾਜ਼ ਹਵੇਲੀ ਬਣ ਰਹੀ ਹੈ ਜਿਹੜੀ 60 ਕਰੋੜ ਦੀ ਲਾਗਤ ਨਾਲ ਬਣ ਰਹੀ ਹੈ ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਜੀ ਇੱਥੇ ਥਾਣਾ ਆ ਬੱbbi ਜੀ ਬੈਠੇ ਨੇ ਸਾਡੇ ਭਰਾ ਇੱਥੇ ਥਾਣੇ ਇੱਕ ਪੁਰਾਣਾ ਗੇਟ ਆ ਜੀ ਰਿਆਸਤੀ ਗੇਟ ਆ ਪੁਰਾਣਾ ਪਾਸੋਂ ਥਾਣੇ ਦੇ ਕੋਲ ਇਹ ਮੈਨੂੰ ਸਾਰੇ ਭਰਾ ਕਹਿੰਦੇ ਮਾਨ ਸਾਹਿਬ ਅਗਰੇ ਇਹ ਗੇਟ ਦੀ ਸਾਂਭ ਸੰਭਾਲ ਹੋ ਜੇ ਵੀ ਨਾ ਸਾਡੇ ਕੋਲ ਇੱਕੋ ਨਿਸ਼ਾਨੀ ਬਚੀ ਆ ਤਾਂ ਮੈਂ ਕਹਾਂ ਜੀ ਲੱਖ ਰੁਪਈਆ ਮੈਂ ਆਪਣੀ ਤਨਖਾਹ ਤੋਂ ਦੇਣਾ ਹੈ ਬਾਕੀ ਸਾਰੇ ਕਹਿੰਦੇ ਜੀ ਮੈਂ 20 ਦਿਨਾਂ ਮੈਂ ਦੱਸ ਦੇਣਾ ਉਹਦਾ ਉਹਦਾ ਖਰਚਾ ਹੈਗਾ 8-10 ਲੱਖ ਰੁਪਏ ਦਾ ਅਸੀਂ ਉਹ ਵੀ ਕੰਪਲੀਟ ਕਰ ਦੇਣਾ ਹੈ ਮੇਰਾ ਕਹਿਣ ਦਾ ਭਾਵ ਹੈ ਕਿ ਇੱਕ ਇਹ ਲੱਗਦਾ ਹੀ ਨਹੀਂ ਕਿ ਇੱਕ ਕੋ ਪੋਲਿਟਿਕਲ ਆਪਾ ਕੰਮ ਕਰ ਰਹੇ ਆ ਲੱਗਦਾ ਅਸਲ ਦੇ ਵਿੱਚ ਸੇਵਾਏ ਹੈ ਜੀ ਅਸਲ ਦੇ ਵਿੱਚ ਸਮਾਜ ਦੀ ਸੇਵਾਏ ਹੈ ਕਿ ਤੁਸੀਂ ਸੇਵਾਦਾਰ ਬਣ ਕੇ ਕੰਮ ਕਰੋ ਨਾ ਕਿ ਤੁਸੀਂ ਡਿਰੇਕਟਰਸ਼ਿਪ ਚਲਾਓ ਕਿਸੇ ਦੇ ਪਰਚੇ ਕਰਾਓ ਕਿਸ ਨੂੰ ਡਰਾਓ ਕਿਸ ਨੂੰ ਧਮਕਾਓ ਉਹ ਚੀਜ਼ਾਂ ਤੋਂ ਅਸੀਂ ਰਹਿਤ ਆ ਜੀ ਅਸੀਂ ਨਹੀਂ ਚਾਹਦੇ ਜਿਨ੍ਹਾਂ ਨੇ ਵੋਟ ਪਾਈ ਹੈ ਜਿਸ ਮਾਂ ਨੇ ਬਟਨ ਦੱਬਣ ਲੱਗਿਆ ਇੱਕ ਉਮੀਦ ਜੇ ਤਰ ਤੱਕ ਆ